ਆਪਣਾ ਨਾਮ ਦੱਸਿਓ ਤੇ ਅੱਜ ਕੀ ਗੱਲਬਾਤ ਹੋਈ ਜਿਹੜਾ ਖਲੋਤੇ?
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਮਨੋਜ ਕੁਮਾਰ, ਡਿਪਟੀ ਸ਼ਿਵ ਸੈਨਾ ਤੋਂ। ਠੀਕ ਹੈ ਜੀ, ਅੱਜ ਸਾਨੂੰ ਕਿਤੋਂ ਫੋਨ ਆਇਆ ਸੀ, ਕਹਿੰਦੇ ਬੱਚੇ ਨੂੰ ਨਾ ਦਾਤਰ ਮਾਰਤੇ ਆ। ਤੇ ਅਸੀਂ ਫੋਨ ਆਇਆ ਤੇ ਅਸੀਂ ਵੇਖਿਆ ਆਣ ਕੇ ਤੇ ਮੂੰਹ ਬੰਨਿਆ ਸੀ ਮੱਝ ਬੱਚੇ ਦਾ, ਗਾਈ ਦਾ, ਤੇ ਉਹਦੇ ਦਾਤਰ ਵੱਜੇ ਆ, ਪੰਜ ਛੇ ਜਗ੍ਹਾ ਦਾਤਰ ਮਾਰੇ ਆ। ਇਹ ਲਾਗੇ ਮੁਸਲਮਾਨਾਂ ਦਾ ਮਕਾਨ ਹੈਗਾ, ਮੁਸਲਮਾਨਾਂ ਦੇ ਬੈਕ ਸਾਈਡ ਤੋਂ ਕੋਠੇ ਕੀਤਾ ਕਿੰਨੇ ਕੇ ਕੋਠੇ ਥੱਲੇ ਸੁੱਟਿਆ ਤੇ ਜਿੱਤਾਂ ਉਹਦੀ ਲੱਤਾਂ ਵੀ ਫੜੀਆਂ ਲਈਆਂ ਤੇ ਲੱਤ ਵੀ ਲਈ। ਆਪਾਂ ਪ੍ਰਸ਼ਾਸਨ ਨੂੰ ਦੱਸਿਆ, ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਵਾ, ਡਿਊਟੀ ਅਫਸਰ ਪਹੁੰਚੇ ਵਾ ਤੇ ਜਿਹੜੀ ਆਪਾਂ ਬੰਦੀ ਹੈ ਉਹ ਕਾਰਵਾਈ ਕਰਾ ਰਹੇ ਆ। ਜੇ ਪੁਲਿਸ ਨਹੀਂ ਕਾਰਵਾਈ ਕਰੇਗੀ, ਆਪਾਂ ਸੀਪੀ ਸਾਹਿਬ ਕੋਲ ਜਾਵਾਂਗੇ ਜੀ।
ਇਹ ਪਹਿਲਾਂ ਵੀ ਕਦੀ ਐਸਾ ਕੋਈ ਨੌਲੇਜ?
ਸਰ, ਹਫਤਾ ਪਹਿਲੇ ਵੀ ਹੋਇਆ, ਹਫਤਾ ਪਹਿਲੇ ਵੀ ਇਸ ਤਰ੍ਹਾਂ ਕਿਸੇ ਨੇ ਮਾਰ ਕੇ ਉਹਦੀ ਆਂਦਰਾ ਕੱਢ ਲਈਆਂ ਸੀ। ਉੱਥੇ ਵੀ ਕਿਸੇ ਨੇ ਨੱਪਿਆ ਵੀ, ਆਪਾਂ ਖੋਲਿਆ ਜਾ ਕੇ ਸਾਰਾ, ਉੱਥੇ ਸਾਰਾ ਮਾਸ ਹੀ ਰਹਿ ਜਾਂਦਾ, ਬਾਕੀ ਸਭ ਹੱਡੀਆਂ ਦੇ ਨੇ ਬਸ।
ਕਿੰਨੇ ਕੁ ਚਿਰ ਦਾ ਉਹ ਹੈਗਾ ਸੀਗਾ ਬੱਚਾ?
ਇਹ ਸਰ 6 ਸਾਲ, 6 ਮਹੀਨੇ ਦਾ।
ਕਿਸ ਤਰ੍ਹਾਂ ਸਮਝਦੇ ਭਾਈ ਏਦਾਂ ਦੀ
ਕਿੱਦਾਂ ਸਮਝਦੇ, ਅੰਮ੍ਰਿਤਸਰ ਇੱਕ ਪਵਿੱਤਰ ਧਰਤੀ ਮੰਨੀ ਜਾਂਦੀ ਹੈ, ਇਹੋ ਜਿਹਾ ਕੰਮ ਹੋਣਾ, ਉੱਤੋਂ ਅੱਜ ਪਵਿੱਤਰ ਦਿਨ ਵੀ ਹੈ, ਇਹੋ ਜਿਹਾ ਕੰਮ ਹੋ ਜਾਣਾ, ਕਿਤੇ ਨਾ ਕਿਤੇ ਲੱਗਦਾ ਨਹੀਂ ਮਾਹੌਲ ਨੂੰ ਖਰਾਬ ਕਰ?
ਪਰ ਮੈਂ ਤੇ ਸਰ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸੀਪੀ ਸਾਹਿਬ ਨੂੰ, ਇੱਥੇ ਘੱਟ ਤੋਂ ਘੱਟ ਇੱਕ ਕਮਰੇ 'ਚ 25 25, 30 30 ਮੁਸਲਮਾਨ ਰਹਿਣ ਦੇ। ਘੱਟ ਤੋਂ ਘੱਟ ਉਹ ਮਕਾਨ ਲੋਕਾਂ 30 40 ਮਕਾਨ ਤੇ 30 40 ਚ ਮਤਲਬ ਕਿ 30 30 ਬੰਦੇ ਰਹਿਣ ਦੇ ਮੁਸਲਮਾਨ। ਤੇ ਮੈਂ ਤੇ ਇਹਨਾਂ ਦੇ ਆਧਾਰ ਕਾਰਡ ਤੱਕ ਨਹੀਂ ਗਿਣਦੇ। ਇਹਨਾਂ ਦੀ ਪਛਾਣ ਮੈਂ ਕਹਿੰਦਾ ਕੀਤੀ ਜਾਵੇ, ਉਹ ਤਾਂ ਵੈਰੀਫਾਈ ਕੀਤੀ ਜਾਵੇ ਕਿੱਥੋਂ ਆਏ, ਕਿੱਥੋਂ ਨਹੀਂ ਆਏ। ਪਰ ਇਹਨਾਂ ਕੋਲ ਗਏ ਉੱਤੋਂ ਉੱਡ ਉੱਡ ਕੇ ਪੈਂਦੇ ਹਨ। ਤੇ ਆਪਾਂ ਕਹਿੰਦੇ ਆ ਜੋ ਵੀ ਵੈਰੀਫਾਈ ਕਰਨੀ ਚਾਹੀਦੀ, ਸੀਪੀ ਨੂੰ ਕਰਨੀ ਚਾਹੀਦੀ ਹੈ, ਸੀਪੀ ਸਾਹਿਬ ਨੂੰ, ਮਤਲਬ ਕਿ ਜੋ ਵੈਰੀਫਾਈ ਇਹਨਾਂ ਦੀ ਕਾਰਵਾਈ ਕਰਨੀ ਚਾਹੀਦੀ ਹੈ।
ਹੁਣ ਮੰਗ ਕੀ ਕਰਦੇ ਹੋ?
ਹੁਣ ਮੰਗ ਕਰਦੇ ਆ ਜੀ, ਪਰਚਾ ਦਰਜ ਕਰਕੇ ਕਾਰਵਾਈ ਕਰਾਓਗੇ ਜੀ।
ਤੁਹਾਨੂੰ ਸ਼ੱਕ ਹੈ ਵੀ ਉਹਨਾਂ
ਸ਼ੱਕ ਹੈ ਭਾਈ, ਉਹ ਮੁਸਲਮਾਨ ਹੈਗਾ ਜੀ, ਲਾਗੇ ਹੀ ਹੈਗਾ, ਉਹਨਾਂ ਲਿਆਏ ਆਧਾਰ ਕਾਰਡ ਦਾ ਫੋਨ ਵੀ ਲਾਏ ਆ ਤੇ ਸਾਨੂੰ ਉਹਨਾਂ ਦਾ ਸ਼ੱਕ ਆ, ਉਹਨਾਂ ਦੇ ਘਰ ਦਾ ਬੈਕ ਸਾਈਡ ਲੱਗਦਾ।
ਸਰ, ਤੁਹਾਨੂੰ ਕਿੰਨੇ ਕੁ ਵਜੇ ਦਾ ਟਾਈਮ?
ਸਰ, ਮੈਨੂੰ 11 ਕੁ ਵਜੇ ਦਾ ਫੋਨ ਆਇਆ, 11।
ਇਲਾਕਾ ਕਿਹੜਾ ਜੀ ਹੈ?
ਇਹ ਨੀਵਾਂ ਇਲਾਕਾ ਗਾ, ਬਖਸ਼ ਨਗਰ, ਗੁੱਜੇ ਪੀਰ ਲਾਗੇ।
ਸਰ, ਹਮੇਸ਼ਾ ਇਸ ਤਰ੍ਹਾਂ ਦੇ ਗਊਆਂ ਤੇ ਅਤਿਆਚਾਰ ਹੁੰਦੇ ਆ, ਪ੍ਰਸ਼ਾਸਨ ਨੂੰ ਸਖਤੀ ਵੈਸੇ ਵਰਤਣੀ ਨਹੀਂ ਚਾਹੀਦੀ?
ਪਰ ਜ਼ਰੂਰ ਜੀ, ਜ਼ਰੂਰ, ਪ੍ਰਸ਼ਾਸਨ ਨੂੰ ਚਾਹੀਦਾ ਭਾਜੀ ਇਹ।
ਹੁਣ ਡਾਕਟਰ ਵਗੈਰਾ ਵੀ ਆਏ?
ਇਹ ਡਾਕਟਰ ਆਈ ਆ, ਸਿਵਲ ਚ ਵੀ ਆਏ ਆ, ਪ੍ਰਸ਼ਾਸਨ ਵੀ ਆਏ ਆ, ਕਰਨ ਦੇ ਜੋ ਬੰਦੀ ਕਾਰਵਾਈ ਆਪਾਂ ਕਰਾ ਰਹੇ ਆ ਜੀ।
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਆਪਾਂ ਜੋ ਵੀ ਬੰਦੀ ਹੈ ਕਾਰਵਾਈ ਕਰਾਂਗੇ ਭਾਜੀ। ਜੈ ਸ਼੍ਰੀ
ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਰਾਸ਼ਟਰ ਗੌ ਰਕਸ਼ਾ ਮਹਾਸੰਘ ਤੋਂ ਰਾਸ਼ਟਰੀ ਅਧਿਅਕਸ਼। ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਛੋਟਾ ਜਿਹਾ ਜਿਹੜਾ ਵੱਛੜੀ ਹੈ, ਉਹਦੇ ਦਾਤਰ ਦੇ ਨਾਲ ਉਹਨੂੰ ਕੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਬਹੁਤ ਸਾਰੇ ਜ਼ਖਮ ਜਿਹੜੇ ਨੇ ਉਹਦੇ ਸਰੀਰ ਦੇ ਉੱਪਰ ਨੇ। ਮੌਕੇ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਸੰਪਰਕ ਕੀਤਾ, ਜਾ ਕੇ ਮੌਕਾ ਦੇਖਿਆ ਤੇ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਦੇ ਨਾਲ ਕੰਟੈਕਟ ਕੀਤਾ, ਕਿਉਂਕਿ ਬੱਛੜੇ ਦੇ ਹਾਲਾਤ ਜਿਹੜਾ ਬਹੁਤ ਹੀ ਜ਼ਿਆਦਾ ਇਸ ਟਾਈਮ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹੈਗਾ। ਅਸੀਂ ਉੱਥੋਂ ਦੇ ਆਸੇ-ਪਾਸੇ ਲੋਕਾਂ ਨਾਲ ਸੰਪਰਕ ਕੀਤਾ, ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਪਹਿਲੀ ਵਾਰੀ ਵਾਰਦਾਤ ਨਹੀਂ ਹੋਈ। ਆਲਰੇਡੀ ਪਿਛਲੇ ਹਫਤੇ ਦੇ ਵਿੱਚ ਦੋ ਵਾਰਦਾਤਾਂ ਜਿਹੜੀਆਂ ਇਹੋ ਜਿਹੀਆਂ ਹੋ ਚੁੱਕੀਆਂ ਨੇ, ਜਿਹਦੇ ਵਿੱਚ ਪਹਿਲਾਂ ਵੀ ਇੱਕ ਛੋਟੇ ਬਛੜੀ ਦਾ ਪੇਟ ਦੀਆਂ ਆਂਤਰਾਂ ਕੱਢ ਕੇ, ਗਲੇ ਦਾ ਸਾਰਾ ਮਾਸ ਕੱਢ ਕੇ ਉਹਨੂੰ ਮਾਰਿਆ ਗਿਆ ਸੀਗਾ ਤੇ ਮਹੱਲੇ ਵਾਲਿਆਂ ਨੂੰ ਸ਼ੱਕ ਸੀ ਕਿ ਇਹ ਕਿਸੇ ਨੇ ਖਾਣ ਵਾਸਤੇ ਜਿਹੜਾ ਵਾ ਉਹਨਾਂ ਨੂੰ ਜਿਹੜਾ ਯੂਜ਼ ਕੀਤਾ ਗਿਆ ਵਾ, ਉਹਨੂੰ ਮਾਰਿਆ ਗਿਆ ਵਾ। ਤੇ ਰਾਤੀ ਵੀ ਜਿਹੜੀ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਦਾਤਰ ਦੇ ਨਾਲ, ਲੇਕਿਨ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਇਹੋ ਜਿਹਾ ਭਾਣਾ ਹੋਇਆ ਵੀ ਉਹਦੀ ਜਿਹੜੀ ਹੈ ਇਸ ਟਾਈਮ ਕ੍ਰਿਟੀਕਲ ਕੰਡੀਸ਼ਨ ਹੋਈ ਹੋਈ ਹੈ, ਲੇਕਿਨ ਫਿਰ ਵੀ ਉਹਦੀ ਜਾਨ ਬਚ ਗਈ ਹੈ।
ਤੇ ਇੱਥੇ ਮੈਂ ਪ੍ਰਸ਼ਾਸਨ ਨੂੰ ਕਹਾਂਗਾ, ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਉੱਥੇ ਸਾਰਾ ਵਿਜ਼ਿਟ ਕੀਤਾ ਵਾ, ਮਹੱਲੇ ਵਾਲਿਆਂ ਦਾ ਕਹਿਣਾ ਹੈ ਕਿ ਉਸੇ ਇੱਕ ਘਰ ਦੇ ਵਿੱਚ ਕੁਝ ਮੁਸਲਮਾਨ ਜਿਹੜੇ ਰਹਿੰਦੇ ਨੇ, 20-20 ਮੁਸਲਮਾਨ ਰਹਿ ਰਹੇ ਨੇ, ਲੇਕਿਨ ਉਹਨਾਂ ਦੀ ਆਇਡੈਂਟੀਟੀ, ਆਧਾਰ ਕਾਰਡ ਜਿਹੜੇ ਨਹੀਂ ਮੌਜੂਦ ਹੈਗੇ। ਤੇ ਇੱਥੇ ਮੈਂ ਡੀਸੀ ਸਾਹਿਬ ਨੂੰ ਕਹਾਂਗਾ ਅੰਮ੍ਰਿਤਸਰ ਦੇ ਵੀ ਖੁਦ ਇਸ ਚੀਜ਼ ਦੇ ਵਿੱਚ ਇੰਟਰਫੇਅਰ ਕਰੋ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਪੰਜਾਬ ਦੇ ਜਿਹੜੇ ਹਾਲਾਤ ਨੇ ਬਹੁਤ ਹੀ ਆਲਰੇਡੀ ਨਾਜ਼ੁਕ ਬਣ ਚੁੱਕੇ ਹੋਏ ਨੇ ਤੇ ਕੁਝ ਇਹੋ ਜਿਹੇ ਲੋਕ ਜੋ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਇਹਨਾਂ ਤੇ ਜਿਹੜੀ ਨੱਥ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਹਾਂ, ਸੀਪੀ ਸਾਹਿਬ ਕੋ, ਡੀਸੀ ਸਾਹਿਬ ਕੋ, ਵੀ ਇਹ ਜਿੰਨੇ ਲੋਕ ਨੇ ਸਾਰਿਆਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਤੇ ਜਿਹੜੀ ਇਹ ਗਊ ਹੱਤਿਆ ਦੀ ਕੋਸ਼ਿਸ਼ ਬਾਰ-ਬਾਰ ਕੀਤੀ ਜਾ ਰਹੀ ਹੈ, ਇਹਨਾਂ ਤੇ ਪੂਰੀ ਕਾਰਵਾਈ ਕਰਕੇ 295 ਵੀ ਲਾਣੀ ਪੈਣੀ ਹੈ, ਕਿਉਂਕਿ ਸਾਡੀ ਗਊ ਮਾਤਾ ਦਾ ਜਿਹੜਾ ਵਾ ਇਹ ਮਸਲਾ ਵਾ। ਤੇ ਮੈਂ ਕਹਾਂਗਾ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਠੋਸ ਕਾਰਵਾਈ ਕਰਨੀ ਚਾਹੀਦੀ ਹੈ। ਤੇ ਸਭ ਤੋਂ ਇੰਪੋਰਟੈਂਟ ਕਿ ਜਿਹੜੇ ਬਿਨਾਂ ਆਧਾਰ ਕਾਰਡ ਤੋਂ ਜਿਹੜੇ ਲੋਕ ਰਹਿ ਰਹੇ ਨੇ, ਸਾਰਿਆਂ ਤੇ ਜਿਹੜੀ ਹੈ ਐਫਆਈਆਰ ਦਰਜ ਕਰਨੀ ਚਾਹੀਦੀ, ਜਿਨ੍ਹਾਂ ਕੋਲ ਵਿਦਆਊਟ ਆਇਡੈਂਟੀਟੀ ਜਿਹੜੇ ਰਹਿ ਰਹੇ ਨੇ। ਉੱਥੇ ਜਿਹੜੀ ਇਲੀਗਲ ਬਿਲਡਿੰਗਾਂ ਬਣ ਰਹੀਆਂ ਨੇ, ਇਲੀਗਲ ਅੰਦਰ ਕਾਰਖਾਨੇ ਖੋਲ੍ਹੇ ਗਏ ਨੇ, ਕਿਉਂਕਿ ਇੱਕ ਸਾਨੂੰ ਜੋ ਮਹੱਲੇ ਵਾਲਿਆਂ ਨੇ ਦੱਸਿਆ, 6 ਮਹੀਨਿਆਂ ਦੇ ਵਿੱਚ 40 ਘਰ ਜਿਹੜੇ ਨੇ ਨਵੇਂ ਬਣੇ ਨੇ ਉੱਥੇ, ਤੇ ਇੱਕ ਘਰ ਦੇ ਵਿੱਚ 20-20 ਮੁਸਲਮਾਨ ਰਹਿ ਰਹੇ। ਬਹੁਤ ਵੱਡਾ ਜਿਹੜਾ ਜਾਂਚ ਦਾ ਵਿਸ਼ਾ ਹੈ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਆਪਣਾ ਪੁਲਿਸ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਤੇ ਖੁਦ ਜਿਹੜਾ ਇਹਦੇ ਵਿੱਚ ਇੰਟਰਫੇਅਰ ਕਰਨ ਤੇ ਕਾਰਵਾਈ ਕਰਨ।
ਸਰ, ਆ ਕੇ ਜਾਂ ਗਊਆਂ ਨੂੰ ਮਿੱਟੀ ਝਾੜ।
ਬਿਲਕੁਲ ਸਰ, ਸਾਡੀ ਤੇ ਇਹੀ ਕੋਸ਼ਿਸ਼ ਹੋਏਗੀ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਬਾਕੀ ਮੇਰੇ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ ਕੀਮਾ ਗੇਟ, ਉਹ ਕਹਿੰਦੇ ਜੋ ਠੋਸ ਤੋਂ ਠੋਸ ਕਾਰਵਾਈ ਹੋਏਗੀ ਉਹ ਕਰਨਗੇ, ਬਰੀਕੀ ਨਾਲ ਜਿਹੜੀ ਇਹਦੀ ਇਨਕੁਆਇਰੀ ਕੀਤੀ ਜਾਏਗੀ।
ਉਹ ਇੱਕ ਵਿਅਕਤੀ ਵੱਲੋਂ ਛੋਟੀ ਗਊ ਦੀ ਬੱਚੀ ਉਹਨੂੰ ਸੱਟਾਂ ਮਾਰੀਆਂ ਵਾ। ਜਦੋਂ ਕੋਈ ਦਰਖਾਸਤ ਉਹਨਾਂ ਦੇ ਦਿੱਤੀ ਆ, ਜੋ ਕਾਰਵਾਈ ਆਊਗੀ ਫਿਰ।
ਇਹ ਕਿਹੜਾ ਇਲਾਕਾ ਸਰ?
ਇਹ ਨੀਵੀਂ ਆਬਾਦੀ, ਗੁਰਬਖਸ਼ ਨਗਰ।
ਸਰ, ਇਲਾਕੇ ਵੱਲੋਂ ਕਹਿਣਾ ਗਿਆ ਵੀ ਪਹਿਲਾਂ ਵੀ ਇਦਾਂ ਦਾ ਕੋਈ ਮਿਲਿਆ ਸੀ?
ਸਾਡੇ ਪਹਿਲਾਂ ਕੋਈ ਇਨਫੋਰਮੇਸ਼ਨ ਨਹੀਂ ਹੈ ਇਸ ਸੰਬੰਧੀ।
ਸਰ, ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਵੇਖੋ ਜੀ, ਮੌਕੇ ਤੇ ਆਏ ਆ, ਮੌਕਾ ਵੇਖਿਆ, ਜੋ ਕਾਰਵਾਈ ਬਣਦੀ ਉਹ ਕਰਦਾ।
ਠੀਕ।